ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਦੀ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਣੇ ਨੇ, ਉਦੋਂ ਤੋਂ ਹੀ ਪੰਜਾਬ ਦੇ ਹਰ ਪੱਖ 'ਚ ਕੋਈ ਵੀ ਡਿਪਾਰਟਮੈਂਟ ਹੈਗਾ ਹੈ, ਪੰਜਾਬ ਦਾ ਕੋਈ ਵੀ ਹਿੱਸਾ ਹੈਗਾ, ਉਹ ਹਰ ਤਰੀਕੇ ਦੇ ਨਾਲ, ਜਿਵੇਂ ਆਖਦੇ ਨਾ, ਚੌਮੁਖੀ ਵਿਕਾਸ ਦਾ ਉਪਰਾਲਾ ਸਾਡੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ। ਉਸ ਦੇ ਤਹਿਤ ਮੇਰੇ ਕੋਲ ਡਿਫੈਂਸ ਵੈਲਫੇਅਰ ਸਰਵਿਸਿਜ਼ ਦਾ ਡਿਪਾਰਟਮੈਂਟ ਹੋਣ ਦੇ ਨਾਤੇ ਅੱਜ ਮੇਰੇ ਨਾਲ ਸਾਡੇ ਡਿਪਾਰਟਮੈਂਟ ਦੇ ਡਾਇਰੈਕਟਰ ਢਿੱਲੋਂ ਸਾਹਿਬ, ਦੇ ਨਾਲ ਡਿਪਟੀ ਡਾਇਰੈਕਟਰ ਆਏ ਨੇ, ਕਿਉਂਕਿ ਮੇਰੇ ਮਨ 'ਚ ਸੀ ਜਦੋਂ ਮੈਨੂੰ ਡਿਪਾਰਟਮੈਂਟ ਮਿਲਿਆ ਕਿ ਐਕਸ ਸਰਵਿਸਮੈਨ, ਅਸੀਂ ਅਕਸਰ ਆਖਦੇ ਹਾਂ ਕਿ ਜੋ ਸਾਡੇ ਫੌਜੀ ਜਵਾਨ ਨੇ, ਉਹ ਸਾਡੇ ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੀ ਰੱਖਿਆ ਲਈ ਹਮੇਸ਼ਾ ਆਪਣੀ ਜ਼ਿੰਦਗੀ ਦਾ ਬਹੁਤ ਅਹਿਮ ਹਿੱਸਾ ਜੋ ਹੈ ਦੇਸ਼ ਲਈ ਲਗਾਉਂਦੇ ਨੇ। ਜਦੋਂ ਉਹ ਰਿਟਾਇਰ ਹੋ ਕੇ ਆਉਂਦੇ ਨੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਔਰ ਉਹਨਾਂ ਦੀ ਦੇਖਭਾਲ ਕਰਨਾ ਸਾਡਾ ਫਰਜ਼ ਬਣਦਾ ਹੈ। ਉਸ ਦੇ ਤਹਿਤ ਹੀ ਸੁਣਨ ਚ ਆਉਂਦਾ ਸੀ ਕਿ ਲੋਕਲ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੀ ਕੋਈ ਖਾਸ ਸੁਣਵਾਈ ਨਹੀਂ ਹੁੰਦੀ, ਉਹਨਾਂ ਨੂੰ ਸ਼ਿਕਾਇਤਾਂ, ਉਹਨਾਂ ਨੂੰ ਕੰਪਲੇਂਟਸ ਹੁੰਦੀਆਂ ਨੇ। ਉਹਦੇ ਬਾਰੇ ਜਾਣਨ ਵਾਸਤੇ, ਉਹਨਾਂ ਨੂੰ ਹੱਲ ਕਰਨ ਵਾਸਤੇ ਮੇਰੇ ਮਨ 'ਚ ਆਇਆ ਕਿਉਂ ਨਾ ਆਪਾਂ ਹਰ ਜ਼ਿਲ੍ਹੇ 'ਚ ਜਾ ਕੇ, ਬਸ਼ਰਤੇ ਕਿ ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਕੋਲ ਜਾ ਕੇ, ਹਰ ਜ਼ਿਲ੍ਹੇ ਜਾ ਕੇ ਉਹਨਾਂ ਲੋਕਾਂ ਦੇ ਨਾਲ, ਪਰਿਵਾਰਾਂ ਨਾਲ ਮਿਲੀਏ, ਉਹਨਾਂ ਦੀ ਜੋ ਦੁੱਖ ਤਕਲੀਫ ਹੈ, ਜੋ ਸਮੱਸਿਆ ਹੈਗੀ, ਉਹਨੂੰ ਸੁਣੀਏ ਵੀ ਔਰ ਲੋਕਲ ਪ੍ਰਸ਼ਾਸਨ ਨੂੰ ਨਾਲ ਬੁਲਾ ਕੇ ਇਮੀਡੀਏਟਲੀ ਉਹਦਾ ਹੱਲ ਕੀਤਾ ਜਾਵੇ, ਚਾਹੇ ਉਹ ਪ੍ਰਸ਼ਾਸਨਿਕ ਪ੍ਰੋਬਲਮ ਹੈ, ਚਾਹੇ ਪੁਲਿਸ ਦੀ ਡਿਪਾਰਟਮੈਂਟ ਦੀ ਪ੍ਰੋਬਲਮ ਹੈ ਜਾਂ ਉਹਨੂੰ ਹੋਰ ਕੋਈ ਪ੍ਰੋਬਲਮ ਹੈਗੀ ਕਿਸੇ ਤਰ੍ਹਾਂ ਦੀ, ਸਾਡੇ ਡਿਪਾਰਟਮੈਂਟ ਵੱਲੋਂ ਉਹ ਵੀ ਅਸੀਂ ਨਾਲ ਸੁਣਨ ਲਈ ਆਉਂਦੇ ਹਾਂ। ਇਸ ਕਰਕੇ ਅਸੀਂ ਸਾਰੇ ਪੰਜਾਬ ਦਾ ਜੋ ਦੌਰਾ ਕਰ ਰਹੇ ਹਾਂ। ਮੈਂ ਗੁਰਦਾਸਪੁਰ ਆਇਆ ਵਾਂ ਕਿਉਂਕਿ ਮੇਰਾ ਆਪਣਾ ਜ਼ਿਲ੍ਹਾ ਜਲੰਧਰ ਹੈਗਾ। ਅੱਜ ਮੈਂ ਗੁਰਦਾਸਪੁਰ ਆਇਆ ਇਸ ਕਰਕੇ ਮੈਂ ਪਹਿਲਾਂ ਹੀ ਕਿਹਾ ਕਿ ਜਿਹੜੇ ਸਾਡੇ ਪੰਜਾਬ 'ਚ ਜਿੰਨੇ ਵੀ ਸਾਡਾ ਸੈਨਿਕ ਭਲਾਈ ਦਫ਼ਤਰ ਹੈਗੇ ਨੇ, ਉਹਨਾਂ ਵਿੱਚ ਜਿਹੜੇ ਸਾਡੇ ਗੈਸਟ ਹਾਊਸ ਹੈਗੇ ਨੇ, ਕਿਉਂਕਿ ਉਹਨਾਂ ਦਾ ਕਿਉਂ ਗੈਸਟ ਹਾਊਸ ਦਾ ਮਤਲਬ ਹੁੰਦਾ ਹੈ ਕਿ ਜਿੱਥੇ ਆਦਮੀ ਬੜੇ ਆਰਾਮ ਦੇ ਨਾਲ ਰਹਿ ਸਕੇ, ਉਹ ਜਗ੍ਹਾ ਅੱਛੀ ਹੋਣੀ ਚਾਹੀਦੀ ਹੈ। ਇਸ ਕਰਕੇ ਸਾਰੇ ਪੰਜਾਬ ਦੇ ਜਿੰਨੇ ਵੀ ਗੈਸਟ ਹਾਊਸ ਹੈਗੇ ਨੇ, ਉਹਨਾਂ ਨੂੰ ਅਸੀਂ ਰੈਨੋਵੇਟ ਕਰ ਵੀ ਕਰ ਰਹੇ ਹਾਂ ਤਾਂ ਕਿ ਸਾਡੇ ਫੌਜੀ ਜਵਾਨ ਜਦੋਂ ਇੱਥੇ ਦੂਜੇ ਸ਼ਹਿਰਾਂ ਤੋਂ ਆਉਂਦੇ ਨੇ ਤਾਂ ਉਹਨਾਂ ਨੂੰ ਰਹਿਣ ਵਾਸਤੇ ਕੋਈ ਸਮੱਸਿਆ ਵੀ ਨਾ ਆਏ, ਉਹਨਾਂ ਨੂੰ ਰਹਿ ਕੇ ਅੱਛਾ ਲੱਗੇ। ਸੋ ਇਸ ਕਰਕੇ ਅੱਜ ਅਸੀਂ ਮੈਂ ਉਦਘਾਟਨ ਕਰਨ ਲਈ ਆਇਆ ਹਾਂ। ਤਿੰਨ ਕਮਰੇ ਹੈ ਜੀ, ਤਿੰਨ ਕਮਰੇ ਅਸੀਂ ਸਾਰੇ ਰੈਨੋਵੇਟ ਕੀਤੇ। ਤੁਸੀਂ ਦੇਖੋ ਕਿ ਬਹੁਤ ਵਧੀਆ ਕਮਰੇ ਬਣ ਗਏ ਨੇ ਸਾਡੇ। ਸੋ ਇਹੋ ਹੀ ਹੈ ਕਿ ਜਿਹੜੇ ਲੋਕੀ ਸਾਡੇ ਫੌਜੀ ਨੇ, ਉਹਨਾਂ ਨੂੰ ਰਹਿਣ ਵਾਸਤੇ ਸਹੂਲਤ ਮਿਲੇ। ਉਹਦੇ ਬਾਅਦ ਇੱਥੇ ਹੋਰ ਵੀ ਸਰਵਿਸਿਜ਼ ਦੇ ਰਹੇ ਹੈਗੇ ਆ, ਜਿੱਦਾਂ ਅਸੀਂ ਅੱਜ ਮਿਲਣ ਵਾਸਤੇ ਇਹਨਾਂ ਨੇ ਦੱਸਿਆ ਡਾਇਰੈਕਟਰ ਸਾਹਿਬ ਨੇ ਕਿ ਸਾਡੇ ਫੌਜੀ ਪਰਿਵਾਰ ਜਿਹੜੇ ਡਿਸੇਬਲ ਹੈਗੇ ਨੇ, ਉਹਨਾਂ ਨੂੰ ਅਸੀਂ ਮਤਲਬ ਕਿ ਆਟੋਮੈਟਿਕ ਜਿਹੜੀਆਂ ਹੈਗੀਆਂ ਵਾਹੀਕਲ ਦੇ ਰਹੇ ਹਾਂ, ਤਾਂ ਕਿ ਉਹਨਾਂ ਨੂੰ ਆਉਣ ਜਾਣ ਦੀ ਕੋਈ ਸਮੱਸਿਆ ਨਾ ਹੋਵੇ। ਉਹਦੇ ਨਾਲ ਉਹਨਾਂ ਨੂੰ ਮਾਲੀ ਸਹਾਇਤਾ ਵੀ ਅਸੀਂ ਹੈਲਪ ਆਪਣੇ ਦੇ ਰਹੇ ਹਾਂ। ਸੋ ਮੇਰਾ ਮਕਸਦ ਹੈ ਕਿ ਜਿੰਨੇ ਸਾਡੇ ਫੌਜੀ ਜਵਾਨ ਨੇ, ਜਿੰਨੇ ਐਕਸ ਸਰਵਿਸਮੈਨ ਨੇ, ਉਹਨਾਂ ਦੇ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ ਪੰਜਾਬ ਸਰਕਾਰ ਵੱਲੋਂ, ਉਹ ਟਾਈਮ ਸਿਰ ਔਰ ਵਧੀਆ ਮਿਲਣੀਆਂ ਚਾਹੀਦੀਆਂ ਨੇ। ਇਹ ਯਕੀਨੀ ਬਣਾਉਣ ਲਈ ਮੈਂ ਇੱਥੇ ਆਇਆ ਹਾਂ।
ਮਾਨਯੋਗ, ਸਤਿਕਾਰਯੋਗ ਅ, ਆਪਣੇ ਜਿਹੜੇ ਆਏ ਨੇ ਜੀ, ਅ, ਅ, ਸਰ ਨੇ ਜਦੋਂ ਟੇਕ ਓਵਰ ਕੀਤਾ ਸੀ, ਸਰ ਨੇ ਕਿਹਾ ਸੀ ਕਿ ਮੈਂ ਹਰ ਇੱਕ ਡਿਸਟ੍ਰਿਕਟ ਜਾ ਕੇ ਇੱਕ, ਜਿਵੇਂ ਆਪਾਂ ਸੰਗਤ ਦਰਸ਼ਨ ਕਰੀਦੀ ਹੈ, ਉਸ ਤਰੀਕੇ ਨਾਲ ਹਰ ਇੱਕ ਡਿਸਟ੍ਰਿਕਟ ਜਾ ਕੇ ਹਰ ਇੱਕ ਐਕਸ ਸਰਵਿਸਮੈਨ ਨੂੰ ਖੁਦ ਜਾ ਕੇ ਮਿਲਣਾ ਹੈ ਔਰ ਉੱਥੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੀ ਨੁਮਾਇੰਦੇ ਹੋਣਗੇ ਔਰ ਜਿਹੜੀਆਂ ਉਹਨਾਂ ਦੀਆਂ ਅ, ਕੋਈ ਪ੍ਰੋਬਲਮਸ ਨੇ ਜਿਹੜੀਆਂ ਰਿਜ਼ੋਲਵ ਨਹੀਂ ਹੋਈਆਂ, ਉਹ ਦੱਸਣਗੇ। ਇਸੇ ਉਪਰਾਲੇ ਦੇ ਨਾਲ ਸਰ ਨੇ ਸ਼ੁਰੂਆਤ ਕੀਤੀ ਸੀ ਤੇ ਅੱਜ ਅਸੀਂ ਅੱਜ ਸਰ ਗੁਰਦਾਸਪੁਰ ਆਏ ਨੇ। ਅੱਜ ਇੱਥੇ ਅ, ਸਰ ਕੋਲੋਂ ਅਸੀਂ ਜਿਹੜੇ ਸਾਡੇ ਡਿਸੇਬਲਡ ਸੋਲਜਰ ਨੇ, ਜਿਹੜੇ ਨਕਾਰਾ ਕਿਸੇ ਨੂੰ ਮਾਈਨ ਬਲਾਸਟ ਹੋ ਗਿਆ ਸੀ, ਉਸ ਨੂੰ ਅਸੀਂ ਟਰਾਈ ਸਕੂਟਰ ਵੀ ਅ, ਸ- ਉਹ ਸਰ ਉਹਨਾਂ ਨੂੰ ਦੇਣਗੇ। ਇਸ ਤੋਂ ਇਲਾਵਾ ਜਿਹੜੀਆਂ ਵਿਡੋਜ਼ ਨੇ, ਜਿਨ੍ਹਾਂ ਦੇ ਅ, ਪਰਿਵਾਰ ਮਤਲਬ ਜਿਹਨੇ ਡਿਊਟੀ ਉਹਨਾਂ ਦੀ ਸੀ, ਉਹਨਾਂ ਨੂੰ ਇੱਕ ਇੱਕ ਲੱਖ ਦਾ ਜਿਹੜਾ ਚੈੱਕ ਹੈ ਉਹ ਉਹ ਅਸੀਂ ਦੇਣਾ ਹੈ ਔਰ ਉਸ ਤੋਂ ਇਲਾਵਾ ਛੋਟਾ ਅਮਾਉਂਟ ਜਿਹੜਾ ਹੈ ਉਹ ਵੀ ਅਸੀਂ ਜਿਹੜੇ ਫਲੈਗ ਡੇ ਚੋਂ ਅਸੀਂ ਦੇਣਾ ਹੈ। ਇਸ ਤੋਂ ਇਲਾਵਾ ਸਰ ਨੇ ਹਦਾਇਤਾਂ ਦਿੱਤੀਆਂ ਸੀ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਸੈਨਿਕ ਰੈਸਟ ਹਾਊਸ ਨੇ, ਉਹਨਾਂ ਦੀ ਰੈਨੋਵੇਸ਼ਨ ਬਹੁਤ ਅੱਛੀ ਕੀਤੀ ਜਾਏ ਔਰ ਅੱਜ ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਬੈਠੇ ਹਾਂ ਗੁਰਦਾਸਪੁਰ ਦੇ ਜਿਹੜੇ ਸੈਨਿਕ ਰੈਸਟ ਹਾਊਸ ਹੈ, ਅੱਜ ਜਿਹੜਾ ਹਿੱਸਾ ਹੈ, ਅ, ਇਸ ਨੂੰ ਰੈਨੋਵੇਸ਼ਨ ਕੀਤੀ ਹੈ, ਉਹ ਸਰ ਨੇ ਅੱਜ ਉਸ ਦਾ ਉਦਘਾਟਨ ਕੀਤਾ।